ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਹਰੇ ਮਟਰ ਹੈ ਜੀ, ਉਹਨਾਂ ਨੂੰ ਸਟੋਰ ਕਰਨ ਲੱਗੇ ਆਂਗੇ। ਮੈਂ ਸੋਚਿਆ ਵੀ ਆਪਣੀਆਂ ਭੈਣਾਂ ਨੂੰ ਵੀ ਇਹ ਵੀਡੀਓ ਬਣਾ ਕੇ ਦੱਸਾਂ ਜੀ, ਕਿੱਦਾਂ ਅਸੀਂ ਮਟਰ ਆ ਜਿਹੜੇ ਪਹਿਲਾਂ ਵੀ ਇਸ ਤਰ੍ਹਾਂ ਹੀ ਸਟੋਰ ਕਰਦੇ ਆਂਗੇ। ਤੇ ਆਪਾਂ ਪਹਿਲਾਂ ਕੀ ਕਰਨਾ ਜੀ, ਆਪਣੇ ਕੋਲ 1.5 ਕਿਲੋ ਮਟਰ ਹੈਗੇ। ਤੇ ਇਸ ਤਰ੍ਹਾਂ ਆਪਾਂ ਦੋ ਭਾਂਡਿਆਂ ਦੇ ਵਿੱਚ ਜੀ ਪੂਰਾ ਚਿਲਡ ਵਾਟਰ ਤਿਆਰ ਕਰ ਲਿਆ ਜੀ, ਮਤਲਬ ਕਿ ਪੂਰਾ ਠੰਡਾ ਹੋਵੇ, ਜਿੱਦਾਂ ਆਪਾਂ ਚਿਲਡ ਵਾਟਰ ਕਹਿ ਦਿੰਦੇ ਹੈਗੇ। ਤੇ ਇਹ ਆਪਣੇ ਕੋਲ 1.5 ਕਿਲੋ ਮਟਰ ਆ ਜੀ, ਤੇ ਆਪਾਂ ਨੇ ਪਹਿਲਾਂ ਪਾਣੀ ਨੂੰ ਉਬਾਲ ਲਿਆ। ਪਾਣੀ ਦੇ ਵਿੱਚ ਮਤਲਬ ਕਿ 1 ਚਮਚ ਲੂਣ ਦਾ ਪਾਇਆ ਗਾ ਤੇ 1.5 ਚਮਚ ਆਪਾਂ ਨੇ ਜੀ ਖੰਡ ਦਾ ਪਾਇਆ। ਇਹ ਇਸ ਕਰਕੇ ਪਾਇਆ ਵੀ ਜਿਹੜਾ ਮਟਰ ਦਾ ਕਲਰ ਆ ਉਹ ਗ੍ਰੀਨ ਵੀ ਰਹੇ ਤੇ ਮਟਰ ਥੋੜਾ ਮਠਿਆਸ ਦੇ ਵਿੱਚ ਰਹੇ। ਤੇ ਹੁਣ ਪਾਣੀ ਆਪਣਾ ਜੀ ਬਿਲਕੁਲ ਉਬਲ ਗਿਆ ਗਾ ਤੇ ਆਪਾਂ ਨੇ ਇਹਦੇ ਵਿੱਚ ਮਟਰ ਪਾਉਣੇ ਹੈਗੇ। ਮਟਰ ਓਨਾ ਕੁ ਚਿਰ ਹੀ ਬਸ ਰੱਖਣੇ ਆ ਆਪਾਂ। ਜਦੋਂ ਮਟਰ ਨਾ ਆਪਣੇ ਉੱਪਰ ਆਉਣ ਲੱਗ ਗਏ ਤੇ ਫਟਾਫਟ ਆਪਾਂ ਨੇ ਇਸ ਦੇ ਵਿੱਚੋਂ ਕੱਢ ਕੇ ਜੀ ਤੇ ਬਰਫ਼ ਵਾਲੇ ਪਾਣੀ ਦੇ ਵਿੱਚ ਆਪਾਂ ਨੇ ਮਟਰ ਜਿਹੜੇ ਉਹ ਪਾ ਦੇਣੇ ਹੈਗੇ ਜੀ। ਇਸ ਤਰ੍ਹਾਂ ਬਸ ਇਹਨਾਂ ਨੂੰ ਸਿਰਫ 1 ਮਿੰਟ ਦੇ ਲਈ ਆਪਾਂ ਨੇ ਜੀ ਮਟਰ ਆ ਜਿਹੜੇ ਰੱਖਣੇ ਹੈਗੇ ਤੇ ਥੋੜਾ ਉਹਨਾਂ ਨੂੰ ਆਪਾਂ ਕੀ ਕਰਾਂਗੇ, ਹਿਲਾਵਾਂਗੇ ਤਾਂ ਕਿ ਸਾਰੇ ਮਟਰਾਂ ਨੂੰ ਇੱਕੋ ਜਿਹਾ ਸੇਕ ਲੱਗ ਜੇ। ਬਸ ਆਪਾਂ ਨੇ ਸਿਰਫ 1 ਮਿੰਟ ਦੇ ਲਈ ਹੀ ਇਹਨਾਂ ਨੂੰ ਉਬਾਲਣਾ ਗਾ, ਜ਼ਿਆਦਾ ਨਹੀਂ ਉਬਾਲਣਾ, ਤਾਂ ਕਿ ਆਪਾਂ ਨੇ ਥੋੜਾ ਜਿਹਾ ਇਹਨਾਂ ਨੂੰ ਉਬਾਲਾ ਜਿਹਾ ਤੇ ਸੇਕ ਜਿਹਾ ਦੇ ਕੇ ਰੱਖਣਾ ਗਾ, ਜ਼ਿਆਦਾ ਨਹੀਂ ਉਬਾਲਣਾ। ਬਸ ਆਪਾਂ ਇੱਕੋ ਹੀ ਮਿੰਟ ਦੇ ਵਿੱਚ ਆਪਾਂ ਨੇ ਕੀ ਕਰਨਾ ਗਾ, ਜਿਸ ਤਰ੍ਹਾਂ ਆਪਣੇ ਆ ਮਟਰ ਉੱਪਰ ਆਉਣ ਲੱਗ ਗਏ ਤੇ ਆਪਾਂ ਨੇ ਇਹਨਾਂ ਨੂੰ ਜਲਦੀ ਜਲਦੀ ਉਹਦੇ ਵਿੱਚ ਪਾ ਦੇਣਾ ਤਾਂ ਕਿ ਇਹਨਾਂ ਦੀ ਬੋਇਲਿੰਗ ਸਿਸਟਮ ਆ ਜਿਹੜਾ ਉਹ ਬੰਦ ਹੋ ਜਾਏ। ਤੇ ਬਸ ਐਸੇ ਤਰ੍ਹਾਂ ਕਰਨਾ ਗਾ। ਇਸ ਤਰ੍ਹਾਂ ਜਦੋਂ ਆਪਣੇ ਮਟਰ ਉੱਪਰ ਆ ਗਏ ਜੀ, ਉਦੋਂ ਆਪਾਂ ਨੇ ਮਤਲਬ ਕਿ ਗੈਸ ਨੂੰ ਬਿਲਕੁਲ ਕੀ ਕਰ ਦੇਣਾ ਗਾ, ਬੰਦ ਕਰ ਦੇਣਾ ਗਾ। ਤੇ ਆਪਣੇ ਮਟਰ ਦੇਖੋ ਆਪਣੇ ਆਪ ਉੱਪਰ ਆ ਰਹੇ ਹੈਗੇ ਤੇ ਆਪਾਂ ਕੀ ਕਰ ਦੇਣੇ ਹੈਗੇ, ਗੈਸ ਬਿਲਕੁਲ ਬੰਦ ਕਰ ਦੇਣੇ ਜੀ। ਹੁਣ ਨਾਲ ਦੀ ਨਾਲ ਵੀ ਆਪਾਂ ਇਹਨਾਂ ਨੂੰ ਮਟਰਾਂ ਨੂੰ ਤੇ ਠੰਡੇ ਪਾਣੀ ਦੇ ਵਿੱਚ ਜਿਹੜਾ ਆਪਾਂ ਵਾਟਰ ਮਤਲਬ ਤਿਆਰ ਕੀਤਾ ਜੀ, ਆਈਸ ਵਾਟਰ, ਉਹਦੇ ਵਿੱਚ ਪਾਵਾਂਗੇ ਤਾਂ ਕਿ ਇਹ ਇਹਨਾਂ ਦੀ ਜਿਹੜੀ ਮਤਲਬ ਬੋਇਲਿੰਗ ਸਿਸਟਮ ਆ ਉਹ ਬੰਦ ਹੋ ਜਾਵੇ ਬਿਲਕੁਲ। ਇਸ ਤਰ੍ਹਾਂ ਆਪਾਂ ਨੇ ਸਾਰੇ ਮਟਰ ਦੇ ਵਿੱਚ ਪਾ ਦੇਣੇ। ਆਪਾਂ ਦੋ ਤਿੰਨ ਭਾਂਡਿਆਂ ਦੇ ਵਿੱਚ ਵੀ, ਤੁਸੀਂ ਦੋ ਤਿੰਨ ਭਾਂਡਿਆਂ ਦੇ ਵਿੱਚ ਵੀ ਬਰਫ਼ ਜਿਹੜੀ ਉਹ ਪਾ ਕੇ ਰੱਖ ਸਕਦੇ ਹੋਗੇ, ਤਾਂ ਕਿ ਵੱਧ ਤੋਂ ਵੱਧ ਇਹਨਾਂ ਨੂੰ ਆਪਾਂ ਬਿਲਕੁਲ ਵੀ ਗਰਮ ਨਹੀਂ ਹੋਣਾ ਜਦੋਂ ਰੱਖਣਾ ਜੀ, ਤੇ ਇਹਨਾਂ ਨੂੰ ਆਪਾਂ ਨਾ ਵੱਧ ਤੋਂ ਵੱਧ ਠੰਡਾ ਕਰਨਾ ਗਾ ਤਾਂ ਕਿ ਇਹ ਇਹਨਾਂ ਦੀ ਜਿਹੜੀ ਬੋਇਲਿੰਗ ਆ ਉਹ ਬੰਦ ਹੋ ਜੇ। ਤੇ ਇਹਨਾਂ ਨੂੰ ਆਪਾਂ ਪਕਾਉਣਾ ਨਹੀਂ ਗਾ, ਬਸ ਇੱਥੇ ਹੀ ਆਪਾਂ ਇਹਨਾਂ ਨੂੰ ਪਕਾਉਣਾ ਬੰਦ ਕਰ ਦੇਣਾ। ਇਸ ਤਰ੍ਹਾਂ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਰੱਖਦੇ ਹਾਂ, ਫਿਰ ਆਪਾਂ ਥੋੜਾ ਇਹਨਾਂ ਨੂੰ ਠੰਡੇ ਹੋਣ ਦਿਓ, ਫਿਰ ਆਪਾਂ ਦੂਸਰੇ ਭਾਂਡੇ ਦੇ ਵਿੱਚ ਚੇਂਜ ਕਰ ਦਾਂਗੇ। ਬਸ ਇਸ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਮਤਲਬ ਕਿ ਪੁਣ ਕੇ ਆਪਾਂ ਕੀ ਕਰਨਾ ਗਾ ਜੀ, ਸੂਤੀ ਕੱਪੜੇ ਦੇ ਉੱਪਰ ਪੂਰੀ ਰਾਤ ਲਈ ਇਹਨਾਂ ਨੂੰ ਰੱਖ ਦੇਣਾ ਤਾਂ ਕਿ ਕੱਪੜਾ ਜਿਹੜਾ ਸਾਰਾ ਪਾਣੀ ਸੋਖ ਲੇ। ਉਸ ਤੋਂ ਬਾਅਦ ਜੀ ਫਿਰ ਜਦੋਂ ਇਹ ਚੰਗੀ ਤਰ੍ਹਾਂ ਸੁੱਕ ਗਏ ਤੇ ਫਿਰ ਆਪਾਂ ਇਹਨਾਂ ਨੂੰ ਕੀ ਕਰਾਂਗੇ ਜੀ, ਜਿੱਪਰ ਵਾਲੇ ਜਿਹੜੇ ਮਤਲਬ ਫੂਡ ਪੈਕਿੰਗ ਵਾਸਤੇ ਪੋਲੀਥੀਨ ਆਉਂਦੇ ਆ, ਫਿਰ ਉਹਨਾਂ ਦੇ ਵਿੱਚ ਆਪਾਂ ਕੀ ਕਰਾਂਗੇ ਜੀ, ਇਹਨਾਂ ਨੂੰ ਪੈਕ ਕਰ ਦਾਂਗੇ ਜੀ। ਫਿਰ ਇਸ ਤਰ੍ਹਾਂ ਆਪਾਂ ਇਹਨਾਂ ਮਟਰਾਂ ਨੂੰ ਜੀ ਉਹਨਾਂ ਪਾਣੀ ਚੋਂ ਕੱਢ ਕੇ ਨਾ, ਠੰਡੇ ਚੋਂ ਜੀ, ਇਸ ਤਰ੍ਹਾਂ ਆਪਾਂ ਨੇ ਨਿਚੋੜ ਕੇ ਛਾਣਨੀ ਨਾਲ ਛਾਣ ਕੇ ਪਾਣੀ ਮਤਲਬ ਕਿ, ਤੇ ਆਪਾਂ ਇਹਨਾਂ ਨੂੰ ਕੀ ਕਰਾਂਗੇ ਜੀ, ਇਸ ਤਰ੍ਹਾਂ ਕਾਟਨ ਦੇ ਕੱਪੜੇ ਤੇ ਸੁੱਕਣੇ ਪਾ ਦਾਂਗੇ, ਓਵਰਨਾਈਟ ਛੱਡ ਦਾਂਗੇ ਤੇ ਤਾਂ ਕਿ ਵੀ ਜਿਹੜਾ ਸਾਰਾ ਪਾਣੀ ਮਤਲਬ ਕੱਪੜਾ ਜਿਹੜਾ ਸੋਖ ਲੇ ਜੀ, ਤੇ ਮਟਰਾਂ ਦੇ ਵਿੱਚ ਪਾਣੀ ਬਿਲਕੁਲ ਵੀ ਰਹਿਣਾ ਨਹੀਂ ਚਾਹੀਦਾ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਕੀ ਕਰਾਂਗੇ ਜੀ, ਲਿਫਾਫੇ ਆ ਜਿਹੜੇ ਵੀ ਜਿੱਪਰ ਵਾਲੇ ਹੋਏ, ਉਹਨਾਂ ਦੇ ਵਿੱਚ ਆਪਾਂ ਕੀ ਕਰਾਂਗੇ, ਏਅਰ ਟਾਈਟ ਹੁੰਦੇ ਹੈਗੇ, ਤੇ ਆਪਾਂ ਪੈਕ ਕਰ ਦਾਂਗੇ। ਹਾਂਜੀ, ਆਪਾਂ 2-3 ਘੰਟੇ ਬਾਅਦ ਮਤਲਬ ਕਿ ਆਪਣੇ ਜਿਹੜੇ ਇਹ ਮਟਰ ਆ, ਤੁਸੀਂ 2, 3, 4 ਘੰਟੇ ਮਤਲਬ ਜਦੋਂ ਮਟਰ ਆ ਜਿਹੜੇ ਚੰਗੀ ਤਰ੍ਹਾਂ ਸੁੱਕ ਜਾਣ, ਕੱਪੜਾ ਪਾਣੀ ਚੰਗੀ ਤਰ੍ਹਾਂ ਸੋਖ ਲੈਂਦਾ ਗਾ, ਪਾਣੀ ਨਹੀਂ ਰਹਿਣਾ ਚਾਹੀਦਾ। ਤੇ ਆਪਾਂ ਨੇ ਤਾਂ ਪੂਰੀ ਰਾਤ ਹੀ ਛੱਡਤੇ ਸੀ, ਕਿਉਂਕਿ ਜੀ ਆਪਾਂ ਥੋੜਾ ਜਿਹਾ ਰਾਤ ਹਨੇਰੇ ਹੋਏ ਮਟਰ ਸੀ ਜਿਹੜੇ ਉਹ ਉਬਾਲੇ ਸੀ। ਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਇਹਨਾਂ ਨੂੰ ਕਰ ਲੈਣਾ ਗਾ, ਜਿਹੜੇ ਆਹ ਜਿੱਪਰ ਲੌਕ ਵਾਲੇ ਆਹ ਆਉਂਦੇ, ਪਾਊਚ ਆਉਂਦੇ ਆ ਜੀ, ਇਹਨਾਂ ਦੇ ਵਿੱਚ ਆਪਾਂ ਇਹਨਾਂ ਨੂੰ ਪੈਕ ਕਰ ਲੈਣਾ ਗਾ। ਤੇ ਦੇਖੋ ਉਸੇ ਤਰ੍ਹਾਂ ਜਿਵੇਂ ਆਪਾਂ ਉਬਾਲੇ ਮਟਰ ਫਿਰ ਵੀ ਗ੍ਰੀਨ ਗ੍ਰੀਨ ਆਗੇ। ਤੇ ਇਹਨਾਂ ਮਟਰਾਂ ਨੂੰ ਤੁਸੀਂ ਇੱਕ ਸਾਲ ਵਾਸਤੇ ਵੀ ਸਟੋਰ ਕਰ ਸਕਦੇ ਹੋਗੇ ਜੀ, ਕੁਝ ਵੀ ਨਹੀਂ ਹੁੰਦਾ ਜੀ। ਇਹਨਾਂ ਨੂੰ ਅਸੀਂ ਇਸੇ ਤਰ੍ਹਾਂ ਹਰ ਸਾਲ ਕਰਦੇ ਆਂਗੇ ਤੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ ਜੀ, ਬਹੁਤ ਹੀ ਸੌਖਾ ਜਿਹਾ ਤਰੀਕਾ ਗਾ। ਤੇ ਉਸ ਤੋਂ ਬਾਅਦ ਜੀ ਇਹਨਾਂ ਨੂੰ ਆਪਾਂ ਪੈਕ ਕਰਕੇ ਤੇ ਆਪਾਂ ਕੀ ਕਰਾਂਗੇ ਜੀ, ਫਰੀਜ਼ਰ ਦੇ ਵਿੱਚ ਲਾ ਦੇਣਾ ਗਾ। ਧੰਨਵਾਦ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਸੋਹਣੀ ਲੱਗੀ, ਵਧੀਆ ਲੱਗੀ, ਯੂਜ਼ਫੁਲ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਤੇ ਨਾਲ ਜੇ ਨਵੇਂ ਆਏ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅੱਗੇ ਤੋਂ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਜੀ।